ਸੀ ਕੁਝ ਮਹੀਨੇ ਪਹਿਲਾਂ। ਤਾਂ ਦੋਸਤੋ, ਅੱਜ ਬਹੁਤ ਜ਼ਿਆਦਾ ਕਿਆਸਾਂ ਉਮੀਦਾਂ ਪੰਜਾਬੀਆਂ ਨੂੰ ਨੇ, ਖਾਸ ਕਰ ਔਰਤਾਂ ਅੱਜ ਬਜਟ ਵੱਲ ਪੂਰਾ ਧਿਆਨ ਰੱਖਣਗੀਆਂ, ਕਿਉਂਕਿ ਕਈ ਚੈਨਲ ਦੇ ਸਰਵੇ ਕਰਾਏ ਗਏ ਸਰਕਾਰ ਵੱਲੋਂ ਵੀ ਲੋਕਾਂ ਨੂੰ ਕੀ ਕੀ ਚਾਹੀਦਾ। ਤਾਂ ਸਭ ਤੋਂ ਜ਼ਿਆਦਾ ਜਿਹੜੀ 70% ਆਈ ਸੀ ਵੀ ਜਨਾਨੀਆਂ ਨੂੰ 1100 ਰੁਪਇਆ ਦੀ ਮੰਗ ਉੱਠੀ ਹੈ। ਤੇ ਦੂਸਰਾ ਆਮ ਵਿਅਕਤੀਆਂ ਨੇ ਇਹ ਗੱਲ ਕਹੀ ਹੈ ਵੀ ਸਾਡਾ ਪੈਟਰੋਲ, ਮੋਟਰਸਾਈਕਲ ਯਾਨੀ ਗੱਡੀ, ਸਕੂਟਰ ਸਾਰੇ ਚਲਾਉਂਦੇ ਹਨ, ਕਾਰਾਂ ਤੱਕ, ਸਾਡਾ ਪੈਟਰੋਲ ਸਸਤਾ ਕੀਤਾ ਜਾਏ, ਗੈਸ ਸਸਤੀ ਕੀਤੀ ਜਾਏ। ਤੇ ਤੀਜਾ ਸਵਾਲ ਇਹ ਉਠਾਇਆ ਗਿਆ ਸੀ ਪ੍ਰਤਾਪ ਸਿੰਘ ਬਾਜਵਾ ਨੇ ਕਿ ਕਿਸਾਨਾਂ ਦੇ ਵੱਲ ਵੀ ਸੋਚੋ, ਕਿਸਾਨਾਂ ਦਾ ਬਹੁਤ ਨੁਕਸਾਨ ਹੋ ਗਿਆ। ਤਾਂ ਅੱਜ ਹੋ ਸਕਦਾ ਹੈ ਤਿੰਨਾਂ ਤੇ ਕੁਛ ਨਾ ਕੁਛ ਮਿਲੇ, ਇਸ ਲਈ ਪੰਜਾਬੀ ਅੱਜ ਸਾਰੇ ਆਪਣੇ ਟੀਵੀ ਚੈਨਲ ਖੋਲ ਕੇ ਬੈਠੇ ਨੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਖਰੜ ਤੋਂ ਸੰਜੀਵ ਸ਼ਰਮਾ ਜੀ, ਜੋ ਕਿ ਬਜਟ ਸੈਸ਼ਨ ਦੇ ਬਿਲਕੁਲ ਥੋੜਾ ਦੂਰ ਹੀ ਨੇ। ਉਹਨਾਂ ਲੈਣੇ ਅਪਡੇਟ, ਕੀ ਅਪਡੇਟ ਹੈ। ਤਾਂ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਸਵੇਰ ਦੇ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਕੀ ਅਪਡੇਟ ਹੈ? ਅਪਡੇਟ ਤਾਂ ਵੈਸੇ ਆ ਗਈ ਹੈ ਹਲਕੀ ਜੀ ਵੀ ਹਰਪਾਲ ਚੀਮਾ ਆਪਣਾ ਲੈਪਟਾਪ ਲੈ ਕੇ ਅੰਦਰ ਚਲੇ ਗਏ ਨੇ।
ਬਿਲਕੁਲ ਬਿਲਕੁਲ, ਦੇਖੋ ਜਿਹੜੇ ਜਿਹੜੇ ਬੰਦੇ ਦਾ, ਜਿਹੜੇ ਜਿਹੜੇ ਮੰਤਰੀ ਦਾ ਸਰਕਾਰ ਪ੍ਰਤੀ ਰੋਲ ਹੁੰਦਾ ਹੈ, ਉਹ ਬਜਟ ਦੇ ਵਿੱਚ ਆਪਣਾ ਰੋਲ ਅਦਾ ਕਰਦਾ ਹੈ ਜੀ।
ਜੀ ਜੀ।
ਦੇਖੋ, ਵਧੀਆ ਗੱਲ ਹੈ, ਅਸੀਂ ਤਾਂ ਕਹਿੰਦੇ ਆ ਉਹ ਲੈਪਟਾਪ ਦੇ ਵਿੱਚ ਲੋਕਾਂ ਵਾਸਤੇ ਸਹੂਲਤਾਂ ਹੋਣ ਜੀ, ਜੋ ਲੋਕ ਚਾਹੁੰਦੇ ਆ ਲੋਕਾਂ ਦੇ ਪ੍ਰਤੀ ਜਾਂ ਜ਼ਰੂਰਤਮੰਦਾਂ ਦੇ ਪ੍ਰਤੀ ਉਹ ਚੀਜ਼ ਵਿੱਚ ਹੋਣੀ ਚਾਹੀਦੀ ਹੈ ਸਾਡੇ ਹਿਸਾਬ ਨਾਲ ਜੀ।
ਜੀ ਜੀ ਜੀ।
ਲੇਕਿਨ ਕੋਈ ਜ਼ਰੂਰੀ ਨਹੀਂ ਜੀ ਹੈ ਵੀ ਉਦਾਂ ਹੀ ਹੋਊਗਾ ਜਿੱਦਾਂ ਸਾਨੂੰ ਚਾਹੀਦਾ ਜੀ, ਕਿਉਂਕਿ ਸਰਕਾਰਾਂ ਹਮੇਸ਼ਾ ਹੀ ਆਪਣੇ ਹਿਸਾਬ ਨਾਲ ਜਿਹੜਾ ਬਜਟ ਲੈ ਕੇ ਆਉਣੀ ਹੈ ਜੀ।
ਜੀ। ਜੀ,
ਕਿਹਾ ਜਾਂਦਾ ਵੀ ਲੋਕਾਂ ਪ੍ਰਤੀ ਹੈ ਜੀ,
ਸਹੀ ਗੱਲ ਹੈ,
ਲੋਕਾਂ ਪ੍ਰਤੀ ਤਾਂ ਇੱਕ ਸਿਰਫ ਕਹਿਣਾ ਹੀ ਹੁੰਦਾ ਹੈ ਜੀ, ਲੇਕਿਨ ਜੋ ਉਹਦੇ ਵਿੱਚ ਮਰਜ਼ੀ ਚੱਲੀ ਵੀ ਹੁੰਦੀ ਹੈ ਜਾਂ ਬਜਟ ਸਾਡੇ ਸਾਹਮਣੇ ਜੇ ਦੇਖਿਆ ਜਾਵੇ ਅੱਜ 2025 ਦਾ, ਜੀ ਉਸ ਤੋਂ ਪਹਿਲੇ ਵੀ ਬਜਟ ਤੁਸੀਂ ਸਰਕਾਰਾਂ ਦੇ ਦੇਖ ਲਓ, ਉਹਦੇ ਵਿੱਚ ਆਮ ਲੋਕਾਂ ਵਾਸਤੇ ਕਿੰਨਾ ਕੁ ਕੁਛ ਆਉਂਦਾ, ਉਹ ਅਸੀਂ ਦੇਖਦੇ ਹੀ ਰਹਿੰਦੇ ਹਾਂ ਜੀ।
ਸਹੀ ਗੱਲ ਹੈ।
ਦੇਖੋ, ਇਹ ਜਿਹੜਾ ਤੁਸੀਂ ਭੈਣਾਂ ਦੇ ਪੈਸੇ ਦੀ ਗੱਲ ਕਰਦੇ ਆ, ਇਹ ਕਿਤੇ ਅੱਜ ਦਾ ਨਹੀਂ ਵਾਅਦਾ ਕੀਤਾ ਹੋਇਆ, ਇਹਨੂੰ ਵਾਅਦੇ ਕਰੇ ਹੋਏ ਨੂੰ ਤਾਂ 3 ਸਾਲ ਤੋਂ ਪਲੱਸ ਹੋ ਗਏ ਜੀ। ਸਰਕਾਰ ਸੱਤਾ ਦੇ ਵਿੱਚ ਵੀ ਹੈ, ਫਿਰ ਵੀ ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਜਾ ਕੇ ਉਸ ਚੀਜ਼ ਨੂੰ ਨੇਪਰੇ ਨਹੀਂ ਚਾੜਿਆ ਗਿਆ।
ਮੈਂ ਤੁਹਾਨੂੰ ਇੱਕ ਅਪਡੇਟ ਦੇ ਦਿੰਦਾ ਕਿ 4 ਦਿਨ ਪਹਿਲਾਂ ਦਿੱਲੀ ਬਜਟ ਪੇਸ਼ ਕੀਤਾ ਗਿਆ ਸੀ, ਉੱਥੇ 2500 ਰੁਪਏ ਜੋ ਵਾਅਦਾ ਕੀਤਾ ਗਿਆ ਸੀ ਬੀਜੇਪੀ ਸਰਕਾਰ ਵੱਲੋਂ, ਉਹ ਦੇ ਦਿੱਤਾ ਗਿਆ। ਸ਼ਾਇਦ ਇਸੇ ਨੂੰ ਲੈ ਕੇ ਆਪ ਪਾਰਟੀ ਅੱਜ 1100 ਰੁਪਏ ਦਾ ਐਲਾਨ ਕਰ ਦੇ।
ਦੇਖੋ ਸੋਢੀ ਸਾਹਿਬ, ਇਹ ਕਹਿਣ ਦਾ ਜਾਂ ਗਰਾਊਂਡ ਜ਼ੀਰੋ ਤੇ ਆ ਕੇ ਕਰਨ ਦਾ ਜ਼ਮੀਨ ਅਸਮਾਨ ਦਾ ਅੰਤਰ ਹੈ ਜੀ।
ਜੀ।
ਪਹਿਲਾਂ ਤਾਂ ਚਾਹੇ ਘਾਟਾ ਚਾਹੇ ਵਾਧਾ, ਜਿਹੜੇ ਵਾਅਦੇ ਕਰੇ ਵੇ ਪਹਿਲਾਂ ਤਾਂ ਉਹ ਪੂਰੇ ਕਰਨੇ ਚਾਹੀਦੇ ਆ ਜੀ।
ਜੀ।
ਜਿਹੜਾ ਅਸੀਂ ਅੱਗੇ ਵਧਾ ਕੇ ਉਹਦੇ ਵਿੱਚ ਐਡ ਕਰਕੇ ਕਹੀਏ ਵੀ ਅਸੀਂ ਨਹੀਂ ਪਹਿਲਾਂ ਤਾਂ ਜੀ 1000, ਹੁਣ ਅਸੀਂ 2000 ਕਰ ਰਹੇ ਹਾਂ ਜੀ, ਉਹ ਤਾਂ ਬਹੁਤ ਦੂਰ ਦੀਆਂ ਗੱਲਾਂ ਹੈ।
ਜੀ ਜੀ।
ਜਿਹੜਾ ਪਹਿਲਾਂ ਤੁਸੀਂ ਕੀਤਾ ਹੋਇਆ, ਤੁਸੀਂ ਗਰੰਟੀਆਂ ਦੇ ਵਿੱਚ ਲਿਖਿਆ ਹੋਇਆ, ਆਪਣੀਆਂ ਵਾਰੰਟੀਆਂ ਦੇ ਵਿੱਚ ਲਿਖਿਆ ਹੋਇਆ ਵੀ ਅਸੀਂ ਆਹ ਵਾਅਦੇ ਪੂਰੇ ਕਰਨੇ ਆ, ਫਿਰ ਤੁਸੀਂ ਕਿਉਂ ਨਹੀਂ ਕੀਤੇ ਜੀ, ਜਾਂ ਤੁਸੀਂ ਕਿਉਂ ਨਹੀਂ ਜੀ ਕਰ ਰਹੇ?
ਸਹੀ।
ਸਾਨੂੰ ਨਹੀਂ ਜੀ ਲੱਗਦਾ ਹੈ ਵੀ ਅੱਜ ਵੀ ਕੋਈ ਖਾਸ ਏਦਾਂ ਦਾ ਲੋਕਾਂ ਵਾਸਤੇ ਆਊਗਾ ਜੀ।
ਉਹ
ਕਿਉਂਕਿ ਅਗਰ ਮੈਂ ਜਿੱਦਾਂ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਹੈ ਵੀ ਜੋ ਬਜਟ ਦੇ ਵਿੱਚ ਜਿਹੜੇ ਜਿਹੜੇ ਮੰਤਰੀ ਦਾ, ਸੰਤਰੀ ਦਾ ਜੋ ਜੋ ਰੋਲ ਹੁੰਦਾ, ਆਪਣਾ ਅਦਾ ਕਰਦਾ ਜੀ।
ਜੀ
ਇੱਕ ਮਾਣਯੋਗ ਸਪੀਕਰ ਸਾਹਿਬ ਦਾ ਵੀ ਰੋਲ ਹੁੰਦਾ ਜੀ।
ਜੀ ਜੀ
ਦੇਖੋ, ਬਹੁਤ ਵਾਰ ਅਸੀਂ ਬਜਟ ਦੇਖਦੇ ਹਾਂ, ਲੇਕਿਨ ਪਤਾ ਨਹੀਂ ਤੇ ਅਸੀਂ ਪਹਿਲਾਂ ਬਜਟ ਦੇਖਦੇ ਨਹੀਂ ਸੀ ਹੁੰਦੇ, ਤੁਹਾਨੂੰ ਪਤਾ ਨਹੀਂ ਜੀ।
ਜੀ
ਲੇਕਿਨ ਜਦੋਂ ਸਪੀਕਰ ਸਾਹਿਬ ਦੇ ਸਾਹਮਣੇ ਕੋਈ ਆਪੋਜੀਸ਼ਨ ਪਾਰਟੀ ਦਾ ਮੰਤਰੀ ਬੋਲਦਾ ਹੈ ਜੀ, ਤਾਂ ਉਹ ਕਿਤੇ ਨਾ ਕਿਤੇ, ਸੌਰੀ ਐਮਐਲਏ ਬੋਲਦਾ, ਤਾਂ ਕਿਤੇ ਨਾ ਕਿਤੇ ਉਹ ਪ੍ਰੈਸ਼ਰ ਦੇ ਨਾਲ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੀ ਗੱਲ ਨੂੰ ਇਗਨੋਰ ਕੀਤਾ ਜਾਂਦਾ ਹੈ।
ਜੀ,
ਜਿਹੜਾ ਆਮ ਆਦਮੀ ਪਾਰਟੀ ਦਾ ਉਹਨਾਂ ਦੀ ਸੱਤਾ ਦੀ ਸਰਕਾਰ ਵਾਲਾ ਬੰਦਾ ਮੰਤਰੀ ਹੁੰਦਾ ਹੈ ਜੀ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਸੁਣਵਾਈ ਕੀਤੀ ਜਾਂਦੀ ਹੈ। ਇਹ ਸਿਸਟਮ ਐਦਾਂ ਹੀ ਹੁੰਦਾ ਹੈ ਜਾਂ ਇਹ ਸਰਕਾਰ ਗਲਤ ਕਰ ਰਹੀ ਹੈ ਜੀ? ਇਸ ਤੇ ਵੀ ਬਹੁਤ ਜਿਹੜੇ ਗੌਰ ਵਿਚਾਰ ਕਰਨ ਦੀ ਜ਼ਰੂਰਤ ਹੈ ਜੀ।
ਜੇ ਕੁਲਤਾਰ ਸਿੰਘ ਸੰਧਵਾਂ ਤੇ ਸਵਾਲ ਉੱਠ ਗਏ ਨੇ, ਕਿਉਂਕਿ 2 ਦਿਨ ਵਿਧਾਨ ਸਭਾ ਦੇ ਵਿੱਚ ਐਦਾਂ ਹੀ ਹੋਇਆ ਜਿਵੇਂ ਤੁਸੀਂ ਕਹਿ ਰਹੇ ਹੋ, ਲਾਲਜੀਤ ਭੁੱਲਰ ਨੂੰ ਬੋਲਣ ਦਾ ਪੂਰਾ ਮੌਕਾ ਦਿੱਤਾ ਗਿਆ, ਜਦ ਕਿ ਵਿਰੋਧੀ ਧਿਰ ਦੇ ਨੇਤਾ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ। ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਮਹਾਰਾਜ ਅਸੀਂ ਬੈਠੇ ਹਾਂ, ਸਾਨੂੰ ਵੀ ਕਿਰਪਾ ਕਰਕੇ ਟਾਈਮ ਦੇ ਦਿਆ ਕਰੋ। ਤਾਂ ਲਾਲਜੀਤ ਭੁੱਲਰ ਨੂੰ ਆਖਿਰ 'ਚ ਕਹਿਣਾ ਪਿਆ ਵੀ ਸਪੀਕਰ ਸਾਹਿਬ ਤੁਸੀਂ ਸਾਡਾ ਟਾਈਮ ਥੋੜਾ ਕੱਟ ਕੇ ਨਾ ਇਹਨਾਂ ਨੂੰ ਦੇ ਦਿਆ ਕਰੋ, ਇਹ 5-6 ਭਰਾ ਵਿਹਲੇ ਬੈਠੇ ਰਹਿੰਦੇ ਨੇ, ਸਾਨੂੰ ਘੱਟ ਟਾਈਮ ਦਿਆ ਕਰੋ। ਔਰ ਸਪੀਕਰ ਸਾਹਿਬ ਤੇ ਸਵਾਲ ਉੱਠੇ ਨੇ।
ਦੇਖੋ ਸੋਢੀ ਸਾਹਿਬ, ਪਰਸੋਂ ਦੇ ਸੈਸ਼ਨ ਦੇ ਵਿੱਚ ਚੱਲ ਰਿਹਾ ਸੀ, ਕੱਲ ਦਾ ਸੀ, ਪਤਾ ਨਹੀਂ ਪਰਸੋਂ ਦਾ ਸੀ, ਸੌਰੀ ਮੈਂ ਭੁੱਲ ਰਿਹਾ, ਬਾਜਵਾ ਸਾਹਿਬ ਦਾ ਸੁਣ ਰਹੇ ਸੀਗੇ ਜੀ।
ਜੀ
ਦੇਖੋ, ਬਾਜਵਾ ਸਾਹਿਬ ਕਹਿ ਰਹੇ ਹੈ ਵੀ ਕਿਸਾਨਾਂ ਦੀਆਂ ਟਰਾਲੀਆਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਜ਼ਬਰਦਸਤੀ ਚੋਰੀ ਦੇ ਨਾਲ ਲੁਕੋਈਆਂ ਜਾਂ ਉਹ ਸਾਈਡ ਤੇ ਕੀਤੀਆਂ ਜਾਂ ਕਿਸਾਨਾਂ ਨੂੰ ਉੱਥੇ ਤੋਂ ਚੁੱਕਿਆ ਗਿਆ, ਵੀ ਉਹ ਸੈਂਟਰ ਸਰਕਾਰ ਨੇ ਨਹੀਂ, ਪੰਜਾਬ ਸਰਕਾਰ ਨੇ ਕੀਤਾ। ਬਾਜਵਾ ਸਾਹਿਬ ਕੋਈ ਗਲਤ ਨਹੀਂ ਸੀ ਬੋਲ ਰਹੇ, ਜੋ ਲੋਕਾਂ ਪ੍ਰਤੀ ਹੋਇਆ, ਕਿਸਾਨਾਂ ਦੇ ਪ੍ਰਤੀ ਹੋਇਆ ਜੀ।
ਜੀ ਜੀ
ਲੇਕਿਨ ਧਾਲੀਵਾਲ, ਕੁਲਦੀਪ ਸਿੰਘ ਧਾਲੀਵਾਲ ਮੰਤਰੀ ਸਾਹਿਬ ਕਿਤੇ ਨਾ ਕਿਤੇ ਕਹਿ ਰਹੇ ਆ, ਬਾਜਵਾ ਸਾਹਿਬ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਸਪੀਕਰ ਸਾਹਿਬ ਵੀ ਉਲਟ ਧਾਲੀਵਾਲ ਸਾਹਿਬ ਦੀ ਸਪੋਰਟ ਕਰ ਰਹੇ ਆ ਵੀ ਬਾਜਵਾ ਸਾਹਿਬ ਝੂਠ ਬੋਲ ਰਹੇ ਆ ਜੀ।
ਜੀ
ਦੱਸੋ, ਐਡਾ ਲੋਕਾਂ ਦੇ ਵਿੱਚ ਸੱਚ ਆਇਆ ਹੋਇਆ ਹੈ, ਜਾਂ ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਦੇਖ ਲਓ, ਖਬਰਾਂ 'ਚ ਜਾ ਕੇ ਦੇਖ ਲਓ ਵੀ ਇਹ ਕਿੱਦਾਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਨੂੰ ਖਾਲੀ ਕਰਾਇਆ ਗਿਆ। ਦੇਖੋ, ਉਸ ਦਿਨ ਵੀ ਮੈਂ ਕਿਹਾ ਸੀ ਠੀਕ ਹੈ, ਕਾਨੂੰਨ ਦੇ ਹਿਸਾਬ ਨਾਲ ਸਹੀ ਕਰਨਾ ਸੀ, ਰਸਤਾ ਖੋਲ੍ਹਣਾ ਸੀ, ਲੇਕਿਨ ਤਰੀਕਾ ਗਲਤ ਵਰਤਿਆ, ਜਿਹਦਾ ਖਾਮਿਆਜ਼ਾ ਸਰਕਾਰ ਨੂੰ ਭੁਗਤਣਾ ਪਊਗਾ। ਕਹਿਣਾ ਅਸੀਂ ਇਹ ਚਾਹੁੰਦੇ ਹਾਂ ਵੀ ਜਿੱਥੇ ਵਿਧਾਨ ਸਭਾ ਲੱਗਦੀ ਹੈ ਜੀ, ਸਪੀਕਰ ਸਾਹਿਬ ਨੂੰ ਦੋਨੇ ਪੱਖਾਂ ਦੀ ਗੱਲ ਸੁਣਨੀ ਚਾਹੀਦੀ ਹੈ, ਹਾਲਾਂਕਿ ਵਿਰੋਧੀ ਧਿਰ ਨੂੰ ਬੋਲਣ ਦਾ ਜ਼ਿਆਦਾ ਮੌਕਾ ਦੇਣਾ ਚਾਹੀਦਾ ਜੀ, ਕਿਉਂਕਿ ਆਪੋਜੀਸ਼ਨ ਅਗਰ ਸਾਹਮਣੇ, ਜਿਵੇਂ ਸੋਤਾ ਸਾਹਿਬ ਕਹਿੰਦੇ ਹੁੰਦੇ ਆ, ਬਹੁਤ ਵਧੀਆ ਗੱਲ ਲੱਗਦੀ ਸੀ ਉਹਨਾਂ ਦੀ, ਉਹ ਕਹਿੰਦੇ ਜੀ ਆਪੋਜੀਸ਼ਨ ਸਟਰੋਂਗ ਨਹੀਂ ਹੋਊਗੀ ਤਾਂ ਸਰਕਾਰਾਂ ਕੰਮ ਨਹੀਂ ਜੀ ਕਰਨਗੀਆਂ।
ਜੀ, ਸਹੀ ਗੱਲ ਹੈ।
ਆਪੋਜੀਸ਼ਨ ਸਟਰੋਂਗ ਕਦ ਹੋਊਗੀ? ਸਪੀਕਰ ਸਾਹਿਬ ਤਾਂ ਬੋਲਣ ਨਹੀਂ ਜੀ ਦਿੰਦੇ।
ਜੀ ਜੀ
ਹਾਲਾਂਕਿ ਮੰਤਰੀ ਸਾਹਿਬ ਧਾਲੀਵਾਲ ਸਾਹਿਬ ਤੇ ਕਾਰਵਾਈ ਹੋਣੀ ਚਾਹੀਦੀ ਸੀ, ਉਹ ਸੱਚ ਨੂੰ ਝੂਠ ਕਹਿ ਰਹੇ ਆ ਜੀ।
ਜੀ
ਉਲਟ ਜੇ ਉਹਨਾਂ ਨੂੰ ਅਸੀਂ ਪੁੱਛੀਏ, ਚੈਨਲ ਤੇ ਸਵਾਲ ਪੁੱਛ ਲੈਂਦੇ ਆ, ਪਬਲਿਕ ਵੱਲੋਂ ਸਵਾਲ ਪੁੱਛ ਲੈਂਦੇ ਆ ਵੀ ਮੰਤਰੀ ਸਾਹਿਬ ਤੁਸੀਂ ਸਾਬਤ ਕਰ ਦਿਓ ਵੀ ਉਹ ਸੈਂਟਰ ਸਰਕਾਰ ਨੇ ਡੰਡਾ ਵਰਾਇਆ ਕਿ ਪੰਜਾਬ ਸਰਕਾਰ ਨੇ ਵਰਾਇਆ ਕਿਸਾਨਾਂ ਤੇ।
ਜੀ ਜੀ, ਮੈਂ ਸਪਸ਼ਟੀਕਰਨ ਦੇਣਾ ਧਾਲੀਵਾਲ ਜੀ ਨੂੰ, ਤੁਹਾਡੇ ਵੱਲੋਂ ਤੇ ਆਪਣੇ ਚੈਨਲ ਵੱਲੋਂ ਵੀ ਜਿਹੜਾ ਤੁਸੀਂ ਬਿਆਨ ਦਿੱਤਾ ਉਹ ਬਹੁਤ ਗਲਤ ਸੀ।
ਉਹਨਾਂ ਦੇ
ਡੰਡਾ ਤਾਂ ਪੰਜਾਬ ਸਰਕਾਰ ਨੇ ਵਰਾਇਆ ਔਰ ਬਹੁਤ ਗਲਤ ਵਰਾਇਆ। ਠੀਕ ਹੈ, ਉਹ ਕਿਸਾਨਾਂ ਨੂੰ ਟਾਈਮ ਦੇਣਾ ਚਾਹੀਦਾ ਸੀ 2 ਦਿਨ ਦਾ ਵੀ ਤੁਸੀਂ ਆਪਣਾ ਸਮਾਨ ਚੁੱਕ ਲਓ, ਉਹਨਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਸ਼ਰਮਾ ਜੀ, ਇੱਕ ਹੋਰ ਅਪਡੇਟ ਦੇ ਦੇਣਾ, ਅੱਜ ਸਵੇਰੇ ਕਿਸਾਨ ਆਗੂਆਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਬਜਟ ਸੈਸ਼ਨ ਤੋਂ ਪਹਿਲਾਂ ਵੀ ਸਾਡੇ ਜਿਹੜਾ ਚੋਰੀ ਚੂਰੀ ਸਮਾਨ ਹੋਇਆ ਜਿਹੜਾ ਸਾਨੂੰ ਮੁਆਵਜ਼ਾ ਦਿੱਤਾ ਜੇ ਤੇ ਸਾਡੇ ਕਿਸਾਨ ਛੱਡੇ ਜਾਣ, ਕਿਉਂਕਿ ਡੱਲੇਵਾਲ ਸਾਹਿਬ ਦਾ ਪਤਾ ਹੀ ਨਹੀਂ ਹੈ ਉਹ ਕਿੱਥੇ ਨੇ।
ਦੇਖੋ ਸੋਢੀ ਸਾਹਿਬ, ਸਮਾਨ ਕਿਹੜੇ ਹਿਸਾਬ ਨਾਲ ਗਿਆ ਸ਼ੰਭੂ ਬਾਰਡਰ ਤੋਂ, ਕਿਹੜੇ ਹਿਸਾਬ ਨਾਲ ਗਿਆ ਖਨੌਰੀ ਬਾਰਡਰ ਤੋਂ?
ਜੀ
ਜਿਹੜੇ ਲੋਕਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਹੜੇ ਲੋਕਾਂ ਤੱਕ ਪਹੁੰਚਿਆ ਵੀ ਜਾ ਰਿਹਾ, ਫੋਨ ਕਾਲ ਦੇ ਜ਼ਰੀਏ ਪਹੁੰਚਿਆ ਜਾ ਰਿਹਾ, ਰੂਬਰੂ ਪਹੁੰਚਿਆ ਜਾ ਰਿਹਾ, ਉਹ ਲੋਕ ਸ਼ਰੇਆਮ ਪੁਲਿਸ ਦਾ ਨਾਮ ਲੈ ਰਹੇ ਆ ਜੀ।
ਜੀ
ਲੇਕਿਨ ਕਿਤੇ ਨਾ ਕਿਤੇ ਆਨਾਕਾਨੀ ਕਰਦੇ ਅਫਸਰਾਂ ਦੇ ਨਾਂ ਦੱਸਣ ਦੀ ਵੀ ਸਾਤੋਂ ਪ੍ਰੈਸ਼ਰ ਚੋਂ ਕੰਮ ਕਰਾਇਆ ਗਿਆ, ਸਾਤੇ ਟਰੈਕਟਰ ਟਰਾਲੀਆਂ ਇੱਧਰ ਉੱਧਰ ਕਰਵਾਈਆਂ ਗਈਆਂ, ਕਿਸੇ ਐਮਐਲਏ ਦੇ ਘਰ ਤੋਂ ਨਿਕਲ ਰਹੀਆਂ ਜੀ, ਕਿਸੇ ਮੰਤਰੀ ਦੇ ਘਰ ਤੋਂ ਨਿਕਲ ਰਹੀਆਂ ਜੀ। ਚਾਹੇ ਤੁਸੀਂ ਉਹਨਾਂ ਨੂੰ ਇੱਕ ਸਾਈਡ ਤੇ ਕੀਤਾ, ਲੇਕਿਨ ਉਹ ਤਰੀਕਾ ਥੋੜ੍ਹਾ ਸਹੀ ਸੀਗਾ।
ਜੀ।
ਕਿਆ ਉਹ ਲਟੇਰੇ ਸੀਗੇ ਜਾਂ ਕਿਸਾਨ ਕਿਤੇ ਕੋਈ ਕਿਸੇ ਦਾ ਕਤਲ ਕਰਕੇ ਆਏ ਸੀ ਵੀ ਜਿਹਨਾਂ ਤੁਸੀਂ ਡੰਡੇ ਮਾਰ ਕੇ ਭਜਾਇਆ ਜਾਂ ਉਹਨਾਂ ਨੂੰ ਉੱਥੇ ਉਹਨਾਂ ਦਾ ਸਮਾਨ ਵੀ ਨਹੀਂ ਲਿਜਾਣ ਦਿੱਤਾ ਜੀ?
ਸ਼ਰਮਾ ਜੀ, ਇੱਕ ਬੜੀ ਵੱਡੀ ਵੀਡੀਓ ਚਲਾਈ ਵੀ ਸੀ ਜਦੋਂ ਉਸ ਦਿਨ ਇਹ ਕਾਂਡ ਹੋਇਆ ਸਾਰਾ, ਇੱਕ ਪੁਲਿਸ ਮੁਲਾਜ਼ਮ ਸਿਲੰਡਰ ਪੱਟ ਕੇ ਲੈ ਕੇ ਜਾ ਰਿਹਾ, ਦੂਸਰਾ ਕਹਿ ਰਿਹਾ ਇਹਦਾ ਕੀ ਕਰਿਆ ਘਰ, ਕਹਿੰਦਾ ਨਹੀਂ ਥਾਣੇ ਕੰਮ ਆਏਗਾ। ਉਹ ਦੇਖੋ ਸਿਲੰਡਰ ਥਾਣੇ ਗਏ ਆ ਕਿਸਾਨਾਂ ਦੇ।
ਬਿਲਕੁਲ, ਪੱਤਰਕਾਰਾਂ ਦੀ ਟੀਮ ਘੁੰਮ ਰਹੀ ਸੀਗੀ ਜੀ, ਲੇਕਿਨ ਉਹ ਪੁਲਿਸ ਵਾਲਿਆਂ ਨੂੰ ਕੋਈ ਡਰ ਨਹੀਂ ਸੀ ਵੀ ਸਾਡੀ ਵੀਡੀਓ ਬਣ ਰਹੀ ਹੈ ਜਾਂ ਸਾਡੀ ਲੋਕਾਂ ਤੱਕ ਗੱਲ ਜਾਊਗੀ ਜੀ।
ਜੀ।
ਜਿੱਥੇ ਦਿਲ ਕਰਿਆ ਪੁਲਿਸ ਨੇ ਲੁਕੋ ਲਿਆ ਜੀ, ਜਿੱਥੇ ਕਰਿਆ ਆਮ ਪਬਲਿਕ ਨੇ ਲੁਕੋ ਲਿਆ ਜੀ, ਜਿੱਥੇ ਕਰਿਆ ਮੰਤਰੀਆਂ ਨੇ ਲੁਕੋ ਲਿਆ ਜੀ। ਕਿਆ ਗੱਲ ਉਹ ਦੇਸ਼ ਤੋਂ ਬਾਹਰ ਸੀਗੇ ਜਾਂ ਉਹ ਗਲਤ ਸਟੈਪ ਚੱਕ ਰਹੇ ਸੀ ਜਾਂ ਧਰਨਾ ਲਾਉਣਾ ਸੰਵਿਧਾਨ ਦੇ ਹਿਸਾਬ ਨਾਲ ਸਾਡਾ ਪਬਲਿਕ ਦਾ ਹੱਕ ਨਹੀਂ ਜੀ ਹੈ?
ਔਰ ਇੱਕ ਮੈਂ ਤੁਹਾਨੂੰ ਹੋਰ ਅਪਡੇਟ ਦੇਣਾ, ਜਿਹੜਾ ਸਰਕਾਰ ਨੇ ਇੱਕ ਸਰਵੇ ਕਰਾਇਆ ਸੀ ਉਹਦੇ ਵਿੱਚ ਆਮ ਜਿਹੜੇ ਵਪਾਰੀ ਨੇ ਉਹਨਾਂ ਨੇ ਬੜਾ ਵੱਡਾ ਸਵਾਲ ਕੀਤਾ ਹੈ ਬਜਟ ਤੇ। ਉਹ ਕਹਿੰਦੇ ਵੀ ਜਿਹਨਾਂ ਨੂੰ ਬਿਜਲੀ ਫ੍ਰੀ ਮਿਲਦੀ ਹੈ ਉਹ ਬਿਜਲੀ ਕਿਉਂ ਦਿੱਤੀ ਜਾਂਦੀ ਹੈ, ਸਾਨੂੰ ਵੀ ਦਿਓ, ਅਸੀਂ ਵੀ ਕੰਮਕਾਰ ਕਰਦੇ ਹਾਂ ਯਾਨੀ ਆਮ ਸ਼ਹਿਰਾਂ ਦੇ ਲੋਕਾਂ ਨੂੰ ਬਿਜਲੀ ਫ੍ਰੀ ਦੇਣੀ ਚਾਹੀਦੀ ਹੈ ਜਿੰਨੀ ਕਿ ਕਿਸਾਨਾਂ ਨੂੰ ਮਿਲਦੀ ਹੈ। ਤੇ ਇਹ ਸਵਾਲ ਹੀ ਅੱਜ ਉੱਠੇਗਾ ਪੱਕਾ ਜੇ ਬਜਟ ਇਹਦੇ ਬਾਰੇ ਕੋਈ ਚਰਚਾ ਹੋਏਗੀ।
ਦੇਖੋ ਸੋਢੀ ਸਾਹਿਬ, ਅਸੀਂ ਨਹੀਂ ਕਹਿੰਦੇ ਵੀ ਸਰਕਾਰਾਂ ਕੋ ਫ੍ਰੀ ਦੇਣ ਜੀ, ਅਸੀਂ ਨਹੀਂ ਪਸੰਦ ਕਰਦੇ ਫ੍ਰੀ ਦਾ ਜੀ।
ਜੀ ਜੀ।
ਅਸੀਂ ਚਾਹੁੰਦੇ ਆਂ ਵੀ ਆਮ ਵਰਗ ਕਦੋਂ ਠੀਕ ਹੋਊਗਾ, ਆਮ ਵਰਗ ਦੀ ਜਿਹੜੀ ਮਹਿੰਗਾਈ ਦੀ ਆਰਥਿਕ ਵਿਵਸਥਾ ਉਹ ਕਦ ਠੀਕ ਹੋਊਗੀ ਜੀ?
ਜੀ ਜੀ
ਉਹ ਹੋਊਗੀ ਜੀ ਸਮਾਨ ਸਸਤਾ ਕਰਕੇ ਜੀ, ਮਹਿੰਗਾਈ ਨੂੰ ਘੱਟ ਕਰਕੇ ਜੀ, ਯੂਨਿਟ ਦਾ ਰੇਟ ਘਟਾ ਕੇ ਜੀ। ਅਗਰ ਤੁਸੀਂ ਬਿਜਲੀ ਤੇ ਹੀ ਗੱਲ ਕਰਦੇ ਆ, ਤੁਸੀਂ ਯੂਨਿਟ ਦਾ ਰੇਟ ਘਟਾ ਦਿਓ, ਸਰਕਾਰ ਦੇ ਖਜ਼ਾਨੇ 'ਚ ਵੀ ਕੁਛ ਆਊਗਾ, ਪਬਲਿਕ ਵੀ ਖੁਸ਼ ਰਹੂਗੀ ਜੀ।
ਜੀ
111 ਦਿਨ ਦੇ ਵਿੱਚ ਚੰਨੀ ਸਾਹਿਬ ਨੇ ਦਿਖਾਇਆ ਸੀਗਾ ਜੀ, ਯੂਨਿਟ ਦਾ ਰੇਟ ਘਟਾਇਆ ਕਿ ਕਿੱਥੇ ਆ ਗਿਆ ਸੀਗਾ ਬਿੱਲ ਲੋਕਾਂ ਦਾ, ਲੋਕ ਖੁਸ਼ ਹੋ ਗਏ ਸੀਗੇ।
ਜੀ, ਸਹੀ ਗੱਲ ਹੈ।
ਲੇਕਿਨ ਜਦੋਂ ਫ੍ਰੀ ਦੇ ਮਿਲਣ ਦੀ ਅਸੀਂ ਆਸ ਕਰ ਰਹੇ ਹਾਂ, ਫ੍ਰੀ ਦੇ ਵਿੱਚ ਸਰਕਾਰ ਨੇ ਕੰਨ ਸਾਡੇ ਹੀ ਮਰੋੜਨਾ, ਇਧਰ ਨੂੰ ਦੇ ਦੇਣ, ਦੂਏ ਪਾਸੇ ਨੂੰ ਕੱਢ ਲੈਣੇ ਜੀ।
ਸ਼ਰਮਾ ਜੀ, ਇਹ ਤੁਸੀਂ ਬੜੀ ਵੱਡੀ ਗੱਲ ਕਹੀ ਹੈ ਚੰਨੀ ਸਾਹਿਬ ਦੀ। ਮੈਂ ਆਪਣੀ ਉਦਾਹਰਨ ਦੇਣਾ, ਮੇਰਾ ਘਰ ਦੇ ਕੋਈ ਏਸੀ ਨਹੀਂ ਹੈ, ਸਿਰਫ ਤਿੰਨ ਪੱਖੇ ਚੱਲਦੇ ਨੇ। ਮੇਰਾ ਬਿੱਲ ਆ ਗਿਆ ਸੀ 1,98,000 ਰੁਪਇਆ। ਮੈਂ ਦੇਖ ਕੇ ਹੈਰਾਨ ਹੋ ਗਿਆ ਸੀ ਤੇ ਅਸੀਂ ਸੋਚਦੇ ਭਰਾਂ ਕਿੱਦਾਂ, ਪਰ ਸਾਡੀ ਕਿਸਮਤ ਚੰਗੀ ਇਹ ਰਹੀ ਕਿ ਉਹ ਦਿਨਾਂ 'ਚ ਹੀ ਚੰਨੀ ਸਾਹਿਬ ਕੋਲ ਚਾਰਜ ਆ ਗਿਆ ਤੇ ਸਾਡੇ ਇੱਕ ਰਿਸ਼ਤੇਦਾਰ ਲੱਗੇ ਹੋਏ ਸੀ ਬਿਜਲੀ ਬੋਰਡ, ਉਹਨਾਂ ਨੇ ਕਿਹਾ ਦੇਖ ਲਓ 2-4 ਦਿਨ ਫਿਰ ਕਰਦੇ ਆ ਕੁਛ। ਤਾਂ ਸ਼ੁਕਰ ਹੈ ਕਿ ਚੰਨੀ ਸਾਹਿਬ ਨੇ ਜਿਹੜੇ ਬਿੱਲ ਮਾਫ ਕੀਤੇ। ਔਰ ਸ਼ਰਮਾ ਜੀ, ਮੈਂ ਸੱਚ ਬੋਲ ਰਿਹਾ, ਨੇਮ ਕਹਿ ਕਵਾ ਲਓ ਮੇਰੇ ਤੋਂ ਕਿ ਸਾਡਾ ਬਿੱਲ ਸਿਰਫ 8000 ਰੁਪਏ ਰਹਿ ਗਿਆ ਜੋ ਮੈਂ ਕਿਸ਼ਤਾਂ ਤਾਰਿਆ। ਮੰਨੋਗੇ?
ਦੇਖੋ ਸੋਢੀ ਸਾਹਿਬ,
ਕੱਲਾ ਮੈਂ ਨਹੀਂ, ਪੰਜਾਬ ਦੇ ਕਈ ਲੋਕਾਂ ਦਾ ਇਦਾਂ ਹੋ ਰਿਹਾ ਸੀ।
ਅਗਰ ਤੁਸੀਂ ਇਲੈਕਟ੍ਰਿਸਿਟੀ ਦੀ ਗੱਲ ਕਰੋਗੇ, ਬੋਰਡ ਦੀ ਗੱਲ ਕਰੋਗੇ ਜੀ, ਪੰਜਾਬ ਰਾਜ ਬਿਜਲੀ ਬੋਰਡ ਦੀ ਗੱਲ ਕਰੋਗੇ, ਲੋਕਾਂ ਦੇ ਪ੍ਰਤੀ ਬਹੁਤ ਫਾਇਦਾ ਕੀਤਾ ਜੀ 111 ਦਿਨ ਦੇ ਵਿੱਚ।
ਜੀ ਜੀ
ਦੇਖੋ ਕਿੰਨੀਆਂ ਯੂਨਿਟਾਂ ਦਾ ਫਰਕ ਪੈ ਗਿਆ ਜਾਂ ਕਿੰਨੇ ਲੋਕਾਂ ਦੇ ਜਿਹੜੇ ਨਜਾਇਜ਼ ਪੈਸੇ ਸਰਕਾਰਾਂ ਵੱਲੋਂ, ਡਿਪਾਰਟਮੈਂਟ ਵੱਲੋਂ ਕਢਾਏ ਹੋਏ ਸੀਗੇ, ਕਿਸੇ ਦਾ 25,000, ਕਿਸੇ ਦਾ 30,000, ਉਹ ਲੋਕਾਂ ਤੋਂ ਰਾਹਤ ਬਹੁਤ ਦਵਾਈ ਹੈ ਚੰਨੀ ਸਾਹਿਬ ਨੇ ਜੀ। ਕਿੰਨੇ ਲੋਕ ਫਸੇ ਹੋਏ ਸੀਗੇ, ਜਿਵੇਂ ਤੁਸੀਂ ਦੱਸਿਆ, ਤੁਸੀਂ ਉਹਨਾਂ ਬਿੱਲ ਤਾਰ ਦਿੰਦੇ ਜੀ, ਜਾਂ ਹੋਰ ਪਤਾ ਨਹੀਂ ਕਿੰਨੇ ਲੋਕ ਸੀਗੇ ਜਿਨ੍ਹਾਂ ਦੇ ਇੱਕ ਪੱਖਾ, ਇੱਕ ਬੱਲਬ, ਇੱਕ ਟਿਊਬ ਚੱਲਦੀ ਸੀ, ਉਹਨਾਂ ਦੇ 20-20 ਹਜ਼ਾਰ ਦੇ ਬਿੱਲ ਸੀਗੇ, 30-30 ਹਜ਼ਾਰ ਦੇ ਬਿੱਲ ਸੀ, ਉਹ ਲੋਕ ਤਾਰ ਦਿੰਦੇ।
ਜੀ
ਲੇਕਿਨ ਚੰਨੀ ਸਾਹਿਬ ਨੇ ਉਸ ਟਾਈਮ ਬਹੁਤ ਵਧੀਆ ਕੰਮ ਕੀਤਾ, ਉਹ ਲੋਕਾਂ ਨੂੰ ਫਾਰਗ ਕੀਤਾ। ਹਾਂ, ਕੋਈ ਰਹਿ ਗਿਆ ਹੋਊਗਾ, ਨਹੀਂ ਨੌਲੇਜ ਚਾਹੇ ਹੋਊਗਾ, ਅਲੱਗ ਗੱਲ ਹੈ, ਲੇਕਿਨ ਜ਼ਿਆਦਾਤਰ ਉਹ ਕੇਸ ਇਲੈਕਟ੍ਰਿਸਿਟੀ ਦੇ ਜਿਹੜੇ ਕਿਤੇ ਨਾ ਕਿਤੇ ਚੰਨੀ ਸਾਹਿਬ ਨੇ ਨਿਪਟਾਏ ਆ ਜੀ। ਐਦਾਂ ਸਰਕਾਰ ਦੇ ਕੰਮ ਹੋਣੇ ਚਾਹੀਦੇ, ਫਿਰ ਲੋਕ ਕਹਿੰਦੇ ਵੀ ਹਾਂ ਸਰਕਾਰ ਕੰਮ ਸਹੀ ਕਰ ਰਹੀ ਜੀ। ਅਸੀਂ ਫ੍ਰੀ ਦਾ ਭਾਲੂਗੇ ਤਾਂ ਕਿਤੇ ਨਾ ਕਿਤੇ ਸਰਕਾਰ ਦੂਜੇ ਪਾਸੇ ਨੂੰ ਰੜਕ ਕੱਢੂਗੀ ਜੀ।
ਔਰ ਭਗਵੰਤ ਮਾਨ ਸਾਹਿਬ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਸ਼ਾਮੀ ਇਹ ਕਿਹਾ ਸੀ ਕਿ ਅਸੀਂ ਬਜਟ ਦੇ ਵਿੱਚ ਸਿੱਖਿਆ ਦੇ ਮਿਆਰ ਤੇ, ਯਾਨੀ ਕਿ ਜਿਹੜੀਆਂ ਦਵਾਈਆਂ ਹੁੰਦੀਆਂ, ਯਾਨੀ ਕਿ ਫ੍ਰੀ ਚਿਕਿਤਸਕ ਚਲਾਇਆ ਪਿਆ, ਇਸ ਜਗ੍ਹਾ ਤੇ ਕੋਈ ਵਧੀਆ ਸਿਸਟਮ ਸ਼ੁਰੂ ਕਰਾਂਗੇ। ਕਿਉਂਕਿ ਤੁਹਾਨੂੰ ਦੱਸ ਦੇਣਾ ਕਿ ਜਿਹੜਾ ਆਯੁਸ਼ਮਾਨ ਕਾਰਡ ਚੱਲ ਰਿਹਾ ਸੀ ਕੇਂਦਰ ਸਰਕਾਰ ਵੱਲੋਂ, ਉਹ ਪਿਛਲੇ ਮਹੀਨੇ ਤੋਂ ਪੰਜਾਬ ਵਿੱਚ ਬੰਦ ਕਰ ਦਿੱਤਾ ਗਿਆ। ਉਹ ਕਹਿੰਦੇ ਅਸੀਂ ਆਯੁਸ਼ਮਾਨ ਜਗ੍ਹਾ ਤੇ ਕੋਈ ਹੋਰ ਸਕੀਮ ਲੈ ਕੇ ਆਵਾਂਗੇ ਜਿਹਦੇ ਨਾਲ ਗਰੀਬ ਲੋਕਾਂ ਨੂੰ ਇਲਾਜ ਮੁਫਤ ਹੋ ਸਕੇ, ਉਹਨਾਂ ਦਾ ਖਰਚੇ ਬਚ ਸਕਣ।
ਦੇਖੋ, ਇਹਦਾ ਕਹਿੰਦੇ ਆ ਮੈਡੀਕਲ ਦੇ ਵਿੱਚ ਜਿਹੜੀ ਸਹੂਲਤ ਆ ਗਰੀਬਾਂ ਵਾਸਤੇ ਹਾਲੇ ਤੱਕ ਆਈ ਨਹੀਂ ਜੀ, ਗਰਾਊਂਡ ਜ਼ੀਰੋ ਤੇ ਨਹੀਂ ਹੋ ਰਹੀ।
ਜੀ ਜੀ
ਜਿੰਨੇ ਮਰਜ਼ੀ ਪੰਜਾਬ ਸਰਕਾਰ ਮੁਹੱਲਾ ਕਲੀਨਿਕ ਖੋਲ ਦੇਣ ਜੀ, ਜਿੰਨੇ ਮਰਜ਼ੀ ਯਤਨ ਕਰ ਲੈਣ ਜੀ, ਲੇਕਿਨ ਇੱਕ ਸਿਰਫ ਰਾਜਨੀਤੀ ਹੋ ਰਹੀ ਹੈ ਜੀ।
ਜੀ
ਰਾਜਨੀਤੀ ਹੋ ਰਹੀ ਹੈ ਦਵਾਈਆਂ ਤੇ, ਰਾਜਨੀਤੀ ਹੋ ਰਹੀ ਹੈ ਪੜ੍ਹਾਈ ਤੇ, ਰਾਜਨੀਤੀ ਹੋ ਰਹੀ ਹੈ ਨਸ਼ਾ ਬੰਦ ਕਰਨ ਤੇ, ਠੀਕ ਹੈ ਜੀ।
ਜੀ
ਇਹ ਚੀਜ਼ਾਂ ਤੇ ਸਰਕਾਰਾਂ ਰਾਜਨੀਤੀ ਕਰਦੀਆਂ ਜੀ। ਸੋ ਸਰਕਾਰਾਂ ਨੂੰ ਰਾਜਨੀਤੀ ਬੰਦ ਕਰਕੇ ਜਿਹੜੀਆਂ ਦਵਾਈਆਂ ਦੀ ਅਸੀਂ ਗੱਲ ਕਰਦੇ ਹਾਂ, ਸੋਢੀ ਸਾਹਿਬ ਮੈਂ ਬਹੁਤ ਵਾਰ ਕਹਿਣਾ ਹੁੰਦਾ, ਅੱਜ ਸੋਸ਼ਲ ਮੀਡੀਆ ਤੇ ਜਾ ਕੇ ਦੇਖ ਲਓ, ਲੋਕ ਪੈਸਿਆਂ ਦੀ ਡਿਮਾਂਡ ਕਿਉਂ ਕਰਦੇ ਆ ਵੀ ਸਾਨੂੰ ਦਵਾਈਆਂ ਵਾਸਤੇ ਪੈਸਾ ਦਿਓ। ਹਾਲਾਂਕਿ ਦਵਾਈਆਂ ਦੇਣੀਆਂ ਚਾਹੀਦੀਆਂ ਜੀ ਸਰਕਾਰ ਨੂੰ, ਦਵਾਈ ਇਸ ਹਿਸਾਬ ਨਾਲ ਦੇਣੀ ਚਾਹੀਦੀ ਵੀ ਜਿਹੜੇ ਬੰਦੇ ਕੋਲ ਪੈਸਾ ਨਹੀਂ ਜਾਂ ਜਿਹੜਾ ਬੰਦਾ ਗੁੰਜਾਇਸ਼ ਤੱਕ ਨਹੀਂ, ਬੇਸ਼ੱਕ ਵੈਰੀਫਾਈ ਕਰ ਲਓ, ਪਹਿਲਾਂ ਦਵਾਈ ਦੇ ਦਿਓ, ਕੋਈ ਗੱਲ ਨਹੀਂ, ਬਾਅਦ ਚ ਵੈਰੀਫਾਈ ਕਰ ਲਓ।
ਜੀ
ਅਗਰ ਉਹ ਬੰਦਾ ਸਹੀ ਨਹੀਂ ਨਿਕਲਦਾ ਤਾਂ ਉਸ ਦੇ ਖਿਲਾਫ ਕਾਰਵਾਈ ਕਰੋ, ਅਗਰ ਸਹੀ ਨਿਕਲਦਾ ਤਾਂ ਉਹਨੂੰ ਮਦਦ ਮਿਲ ਜਾਵੇ। ਲੇਕਿਨ ਨਹੀਂ ਜੀ, ਪਤਾ ਨਹੀਂ ਕਿਹੜੀਆਂ ਦਵਾਈਆਂ ਸਸਤੀਆਂ ਹੁੰਦੀਆਂ, ਕੌਣ ਇਹ ਲੋਕਾਂ ਦਾ ਇਹ ਚੀਜ਼ ਦਾ ਲਾਭ ਲੈਂਦੇ ਜੀ। ਜਿੰਨੇ ਵੀ ਸਾਡੇ ਜਾਣ ਪਛਾਣ ਦੇ ਯਾਰ ਦੋਸਤ ਰਿਸ਼ਤੇਦਾਰ ਕੋਈ ਹਸਪਤਾਲ ਦੇ ਵਿੱਚ ਜਾਂਦਾ, ਸਰਕਾਰੀ ਹਸਪਤਾਲ ਦੇ ਵਿੱਚ, ਉਹ ਆਏ ਉਹ ਦੱਸਦੇ ਵੀ ਸਾਡਾ 10 ਲੱਗ ਗਿਆ ਜੀ, ਸਾਡਾ 20 ਲੱਗ ਗਿਆ ਜੀ। ਉਹ ਫਿਰ ਕਿਉਂ ਲੱਗਦਾ ਜੀ?
ਸ਼ਰਮਾ ਜੀ, ਦਵਾਈਆਂ ਛੱਡੋ, ਲੋਕਾਂ ਦਾ ਜਿਹੜੀ ਕਣਕ ਮਿਲਦੀ ਸੀ ਉਹ ਵੀ ਬੰਦ ਕਰ ਦਿੱਤੀ ਗਈ ਸਰਕਾਰ ਦੇ ਵੱਲੋਂ, ਜਿਹੜੀਆਂ ਹੋਰ ਸਕੀਮਾਂ ਸੀ ਉਹ ਵੀ ਬੰਦ ਕੀਤੀਆਂ ਹੈ।
ਦੇਖੋ, ਜਿਹੜੀ ਇਹ ਦੋਗਲੀ ਰਾਜਨੀਤੀ ਮੋਦੀ ਸਾਹਿਬ ਦੀ ਚੱਲਦੀ ਹੈ, ਪੰਜਾਬ ਸੂਬੇ 'ਚ ਇਹ ਕਰ ਦੋ, ਪੰਜਾਬ ਸੂਬੇ 'ਚ ਇਹ ਕਰ ਦੋ। ਹਾਲਾਂਕਿ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਮੋਦੀ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ, ਮੋਦੀ ਸਾਹਿਬ ਆ 23 ਮਾਰਚ ਨਿਕਲ ਕੇ ਗਈ ਹੈ ਜੀ।
ਜੀ।
ਤਿੰਨ ਸੂਰਮਿਆਂ ਦਾ, ਪੰਜਾਬ ਦੇ ਸੂਰਮਿਆਂ ਦਾ ਸ਼ਹੀਦੀ ਦਿਹਾੜਾ ਨਿਕਲ ਕੇ ਗਿਆ ਜੀ। ਅਗਰ ਉਹ ਲੋਕ ਫਾਂਸੀ ਦੇ ਰੱਸਿਆਂ ਨੂੰ ਨਾ ਚੁੰਮਦੇ ਤਾਂ ਤੁਹਾਡੀਆਂ ਕੁਰਸੀਆਂ ਨਾ ਜੀ ਹੁੰਦੀਆਂ, ਕਿਤੇ ਚਾਹ ਵਾਲਾ ਸਾਈਡ ਪਰ ਕਿਤੇ ਖੋਖਾ ਪਿਆ ਹੁੰਦਾ, ਉਹ ਵੀ ਕਿਤੇ ਨਾ ਕਿਤੇ ਗੁਲਾਮਾਂ ਦੇ ਅਧੀਨ ਹੁੰਦਾ ਜੀ, ਸੌਰੀ ਇਹਦੇ ਅੰਗਰੇਜ਼ਾਂ ਦੇ ਅਧੀਨ ਹੁੰਦੇ ਜੀ, ਤੁਸੀਂ ਗੁਲਾਮ ਬਣੇ ਪਏ ਹੁੰਦੇ ਜੀ।
ਜੀ, ਸਹੀ ਗੱਲ ਕਿਹਾ ਤੁਸੀਂ ਵੀ, ਅਸੀਂ ਅੰਗਰੇਜ਼ਾਂ ਦੇ ਅੱਜ ਵੀ ਅਧੀਨ ਹੁੰਦੇ ਜੇਕਰ ਉਹ ਤਿੰਨ ਨੌਜਵਾਨ ਫਾਂਸੀ ਨਾ ਆਪਣੇ ਗਲਾਂ 'ਚ ਪਾਉਂਦੇ, ਚੁੰਮਦੇ ਫਾਂਸੀ ਦਾ ਰੱਸਾ।
ਲੇਕਿਨ
ਪਰ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ ਸ਼ਰਮਾ ਜੀ।
ਤਿੰਨ ਉਹ ਬਿਲਕੁਲ ਤਿੰਨ ਉਹ, ਬਾਕੀ ਹੋਰ ਜਿੰਨੀ ਟੀਮ ਆਜ਼ਾਦੀ ਦੇ ਟਾਈਮ ਦੇ ਵਿੱਚ ਲਹਿਰ ਦੇ ਵਿੱਚ ਅੱਗੇ ਆਈ ਹੈ, ਚਾਹੇ ਪਹਿਲਾਂ ਆਈ ਹੈ, ਚਾਹੇ ਭਗਤ ਸਿੰਘ ਹੋਰਾਂ ਤੋਂ ਬਾਅਦ ਚ ਆਈ ਹੈ, ਕੋਈ ਵੀ ਆਈ ਹੈ, ਉਹਨਾਂ ਦਾ ਜਿਹੜਾ ਮਾਨ ਸਨਮਾਨ ਜਾਂ ਉਹਨਾਂ ਨੂੰ ਪ੍ਰਣਾਮ ਸਰਕਾਰਾਂ ਨੂੰ ਬਣਦਾ ਕਰਨਾ ਚਾਹੀਦਾ, ਲੇਕਿਨ ਸਰਕਾਰਾਂ ਨਹੀਂ ਕਰਦੀਆਂ, ਫਾਰਮੈਲਿਟੀ ਕਰਦੀਆਂ। ਸਰਕਾਰਾਂ ਉਹਨਾਂ ਦੇ ਨਾਮ ਤੇ ਚਲਾ ਲੈਂਦੇ ਆ, ਲੇਕਿਨ ਗਰਾਊਂਡ ਜ਼ੀਰੋ ਤੇ ਜਾ ਕੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਜਾਂ ਉਹਨਾਂ ਦੇ ਨਾਮ ਨੂੰ ਪੈਰਾਂ ਦੇ ਵਿੱਚ ਲਤਾੜ ਕੇ ਇਹ ਸਰਕਾਰਾਂ ਆਪਣੀਆਂ ਕੁਰਸੀਆਂ ਤੇ ਰਾਜਨੀਤੀ ਕਾਇਮ ਕਰਦੀਆਂ ਤੇ ਚਮਕਾਉਂਦੀਆਂ ਜੀ।
ਔਰ ਅੱਜ ਬੜਾ ਵੱਡਾ ਇੱਕ ਅਪਡੇਟ ਸਵੇਰੇ ਮੈਂ ਚੈਨਲ ਦੇਖ ਰਿਹਾ ਸੀ ਆਮ ਲੋਕਾਂ, ਗਰੀਬ ਪਰਿਵਾਰਾਂ ਦਾ, ਕਿ ਉਹ ਕਹਿੰਦੇ ਵੀ ਸਾਨੂੰ ਗੈਸ ਸਿਲੰਡਰ ਸਸਤਾ ਚਾਹੀਦਾ ਹੈ, ਭਗਵੰਤ ਮਾਨ ਸਾਹਿਬ ਸਾਨੂੰ ਪੈਟਰੋਲ ਸਸਤਾ ਕਰਕੇ ਦਿਓ। ਇਹ ਸਪੈਸ਼ਲ ਡਿਮਾਂਡਾਂ ਚੈਨਲ ਚੱਲ ਰਹੀਆਂ ਦੇਖੋ।
ਦੇਖੋ, ਮੈਂ ਤਾਂ ਉਹੀ ਕਹਿ ਰਿਹਾ, ਜਦੋਂ ਤੁਸੀਂ ਫ੍ਰੀ ਦੀ ਗੱਲ ਕੀਤੀ ਸੀ ਵੀ ਫ੍ਰੀ ਦਾ ਇਹ ਐਲਾਨ ਹੋ ਸਕਦਾ, ਮੈਂ ਪਲਟ ਕੇ ਤੁਹਾਨੂੰ ਇਹ ਗੱਲ ਕੀਤੀ ਸੀ ਵੀ ਫ੍ਰੀ ਨਹੀਂ, ਸਸਤਾ ਕਰਨ ਦਾ ਮਸਲਾ ਹੱਲ ਕਰਨ ਜੀ ਸਰਕਾਰਾਂ, ਚੀਜ਼ ਨੂੰ ਸਸਤਾ ਕਰਨ ਜਿਹੜਾ ਆਮ ਬੰਦਾ ਚੀਜ਼ ਨੂੰ ਖਰੀਦ ਸਕੇ ਜੀ।
ਹਾਂ ਹਾਂਜੀ ਹਾਂਜੀ
ਆਮ ਬੰਦੇ ਦੀ ਪਹੁੰਚ ਨਹੀਂ, ਜੇ ਤੁਸੀਂ ਦਿਹਾੜੀ ਤੇ ਜਾਓਗੇ ਡੀਸੀ ਰੇਟ ਨਹੀਂ ਹੈਗਾ, ਕੋਈ 350 ਦੇ ਰਿਹਾ, ਕੋਈ 400 ਦੇ ਰਿਹਾ, ਕੋਈ 500 ਦੇ ਰਿਹਾ ਜੀ। ਦੱਸੋ ਜਿਹੜਾ 200-300 ਰੁਪਇਆ ਕਮਾਉਣੇ ਵਾਲਾ ਹੈ ਉਹ ਸਿਲੰਡਰ ਕਿਵੇਂ ਲੈ ਲੂਗਾ, ਉਹ ਘਰ ਦੇ ਖਰਚੇ ਕਿਵੇਂ ਚਲਾ ਲੂਗਾ? ਅਗਰ ਤੁਸੀਂ ਸਹੂਲਤ ਦੇ ਵਿੱਚ ਦਓਗੇ ਜੀ, ਫਿਰ ਸਹੂਲਤ ਦੇ ਵਿੱਚ ਆਮ ਬੰਦਾ ਵੀ ਜਿਹੜਾ ਘਰ ਦਾ ਚੁੱਲ੍ਹਾ ਚਲਾ ਸਕਦਾ ਜੀ।
ਜੀ, ਇਹ ਤਾਂ ਤੁਹਾਡੀ ਗੱਲ ਸਹੀ ਹੈ। ਔਰ ਮੈਂ ਤੁਹਾਨੂੰ ਅਪਡੇਟ ਦੇ ਦਿੰਦਾ ਕਿ ਹਰਪਾਲ ਚੀਮਾ ਨੇ ਆਪਣਾ ਖੋਲ੍ਹ ਲਿਆ ਪਟਾਰਾ। ਤੇ ਇੱਕ ਮਿੰਟ ਸ਼ਰਮਾ ਜੀ, ਇੱਕ ਮਿੰਟ ਹੋਲਡ ਕਰਿਓ, ਮੈਂ ਤੁਹਾਨੂੰ ਦੱਸ ਹੀ ਦਿੰਦਾ, ਮੈਂ ਆਵਾਜ਼ ਕਰ ਨਹੀਂ ਸਕਦਾ। ਚਲੋ, ਬਹਿਸਬਾਜ਼ੀ ਸ਼ੁਰੂ ਹੋ ਗਈ ਹੈ ਜੀ ਵਿਰੋਧੀ ਧਿਰਾਂ ਨਾਲ ਸਟਾਰਟਿੰਗ 'ਚ ਹੀ।
ਹਾਂ ਬਿਲਕੁਲ, ਤੁਹਾਡੀ ਸਾਹਿਬ ਦੇਖੋ ਜਿਹੜਾ ਉੱਥੇ ਦਾ ਮਾਹੌਲ ਹੁੰਦਾ ਨਾ, ਉਹ ਵੀ ਕਿਤੇ ਨਾ ਕਿਤੇ ਸਰਕਾਰ ਧੱਕਾ ਕਰਦੀ ਹੈ ਜੀ।
ਜੀ।
ਦੇਖੋ, ਮੈਂ ਕਿਸੇ ਦੀ ਸਪੋਰਟ ਨਹੀਂ ਕਰਦਾ, ਮੈਂ ਖਿਲਾਫਤ ਨਹੀਂ ਕਰਦਾ, ਲੇਕਿਨ ਜੋ ਸਾਨੂੰ ਦਿਖਦਾ ਹੈ ਜੀ, ਕਿਉਂਕਿ ਅਸੀਂ ਬਹੁਤ ਵਾਰ ਚੈੱਕ ਕੀਤਾ ਹੈ, ਚਾਹੇ ਉਹ ਕੋਈ ਵੀ ਮੰਤਰੀ ਬੋਲਦਾ ਹੈ ਜੀ, ਚਾਹੇ ਕੋਈ ਵੀ ਐਮਐਲਏ ਬੋਲਦਾ ਹੈ ਜੀ ਆਪੋਜੀਸ਼ਨ ਦਾ, ਉਹ ਨਹੀਂ ਬੋਲਣ ਦਿੰਦੇ ਜੀ। ਜਿਹੜੇ ਸੱਤਾ ਦੀ ਸਰਕਾਰ ਦੇ ਮੰਤਰੀ ਹੁੰਦੇ ਆ, ਐਮਐਲਏ ਹੁੰਦੇ ਆ, ਉਹਨਾਂ ਦੀ ਆਰਾਮ ਦੇ ਨਾਲ ਸੁਣਵਾਈ ਕੀਤੀ ਜਾਂਦੀ, ਆਰਾਮ ਦੇ ਨਾਲ ਗੱਲ ਕੀਤੀ ਜਾਂਦੀ ਉਹਨਾਂ ਦੇ ਨਾਲ। ਲੇਕਿਨ ਇਹ ਮਾਣਯੋਗ ਸਪੀਕਰ ਸਾਹਿਬ ਨੂੰ ਯਾਦ ਰੱਖਣਾ ਚਾਹੀਦਾ ਵੀ ਸਪੀਕਰ ਦੀ ਜਿਹੜੀ ਡਿਊਟੀ ਹੁੰਦੀ ਹੈ, ਮਾਣਯੋਗ ਸਪੀਕਰ ਸਾਹਿਬ ਦੀ ਜਿਹੜੀ ਡਿਊਟੀ ਹੁੰਦੀ ਹੈ, ਉਹ ਪੂਰੇ ਸਰਕਾਰ ਜਾਂ ਪੂਰੀ ਰਾਜਨੀਤੀ ਦੇ ਨਾਲ ਜਿੰਨੇ ਜੁੜੇ ਹੋਏ ਲੋਕ ਆ ਜਾਂ ਜਿਹੜੇ ਉੱਥੇ ਸਦਨ ਦੇ ਵਿੱਚ ਬੈਠੇ ਲੋਕ ਆ, ਉਹ ਸਾਰੇ ਉਹਨਾਂ ਦੇ ਉੱਤੇ ਟਿਕੀ ਵੀ ਹੁੰਦੀ ਹੈ, ਕਿਉਂਕਿ ਉਹਨਾਂ ਦਾ ਇੱਕ ਉਹ ਹੈੱਡ ਹੁੰਦਾ ਹੈ, ਉਹਨਾਂ ਨੇ ਉਸ ਚੀਜ਼ ਨੂੰ ਚਲਾਉਣਾ ਹੁੰਦਾ। ਅਗਰ ਤੇਰ ਮੇਰ ਕਰੋਗੇ ਫਿਰ ਆਪੋਜੀਸ਼ਨ ਦਾ ਮਤਲਬ ਕਿਆ ਰਹਿ ਜਾਊਗਾ ਜੀ?
ਸ਼ਰਮਾ ਜੀ, ਪਹਿਲੀ ਅਪਡੇਟ, ਹੰਗਾਮਾ ਤਾਂ ਸ਼ੁਰੂ ਹੋਇਆ 2,36,080, ਸੌਰੀ 2 ਲੱਖ 236 ਲੱਖ 80 ਹਜ਼ਾਰ ਰੁਪਏ ਦਾ ਅੱਜ ਬਜਟ ਪੰਜਾਬ ਸਰਕਾਰ ਦੇ ਲੋਕਾਂ ਨੂੰ ਦਿੱਤਾ ਜਾਏਗਾ। ਇਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਸ਼ੁਰੂ ਹੋ ਗਈ ਹੈ।
ਹਾਂ, ਉਹ ਬਜਟ ਦੇ ਵਿੱਚ ਕਿਆ ਕਿਹੜੇ ਹਿੱਸੇ ਆ ਰਿਹਾ, ਕਿੱਥੇ ਸਰਕਾਰ ਪੈਸਾ ਲਾ ਰਹੀ ਹੈ, ਕਿਹਦੇ ਵਾਸਤੇ ਦੇ ਰਹੀ ਹੈ, ਉਹ ਕਲੀਅਰ ਹੋ ਜਾਊਗਾ ਜੀ। ਲੇਕਿਨ ਸਾਨੂੰ ਨਹੀਂ ਲੱਗਦਾ ਵੀ ਆਮ ਲੋਕਾਂ ਦੇ ਹੱਥ ਦੇ ਵਿੱਚ ਮਹਿੰਗਾਈ ਦੀ ਮਾਰ ਤੋਂ ਛੁਟਕਾਰਾ ਹੋਊਗਾ ਜੀ। ਆਮ ਲੋਕਾਂ ਦੇ ਚੁੱਲ੍ਹਿਆਂ ਨੂੰ ਦੇਖਿਆ ਜਾਊਗਾ ਜੀ, ਆਮ ਲੋਕਾਂ ਦੇ ਰੁਜ਼ਗਾਰ ਨੂੰ ਦੇਖਿਆ ਜਾਊਗਾ ਜੀ। ਸਾਨੂੰ ਨਹੀਂ ਜੀ ਲੱਗਦਾ, ਹਾਲਾਂਕਿ ਨੈਗੇਟਿਵ ਬੋਲਣਾ ਨਹੀਂ ਚਾਹੀਦਾ, ਲੇਕਿਨ ਜੋ ਸਰਕਾਰਾਂ ਕਰਦੀਆਂ ਆ ਰਹੀਆਂ ਹੁਣ ਤੱਕ ਇਹੀ ਤਾਂ ਕੁਝ ਦੇਖਦੇ ਆ ਰਹੇ ਆ ਜੀ।
ਜੀ, ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਅਸੀਂ ਸਾਰੇ ਹੀ ਦੇਖੋ ਮਿਡਲ ਫੈਮਿਲੀ ਵਾਲੇ ਵਿਅਕਤੀ ਹਾਂ ਤੇ ਮੈਂ ਪੂਰੇ ਪੰਜਾਬ ਦੀ ਗੱਲ ਕਰਦਾ ਕਿ ਜਿਹੜੀ ਮਹਿੰਗਾਈ ਦਰ ਹੈ ਸ਼ਰਮਾ ਜੀ, ਉਹ ਬਹੁਤ ਉੱਪਰ ਜਾ ਚੁੱਕੀ ਹੈ। ਸ਼ਰਮਾ, ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, 17 ਰੁਪਏ ਪ੍ਰਤੀ ਲੀਟਰ ਮੈਂ ਤੇਲ ਦੇਖਿਆ 15 ਰੁਪਏ ਤੋਂ, ਅੱਜ ਉਹੀ ਤੇਲ 105 ਰੁਪਏ ਲੀਟਰ ਮੈਂ ਸਵੇਰੇ ਪਵਾਇਆ। ਤੇ ਗੈਸ ਸਿਲੰਡਰ ਮੈਨੂੰ ਯਾਦ ਹੈ 400 ਕੁਛ ਰੁਪਏ ਦਾ ਸੀ, ਅੱਜ ਉਹੀ ਗੈਸ ਸਿਲੰਡਰ ਪਟਿਆਲੇ ਵਿੱਚ 1280 ਰੁਪਏ ਦਾ ਸਾਡੇ ਘਰ ਆਉਂਦਾ। ਤੇ ਉਹ ਮਹਿੰਗਾਈ ਤਾਂ ਰੁਕੀ ਨਹੀਂ ਰਹੀ, ਮਹਿੰਗਾਈ ਤਾਂ ਉੱਪਰ ਅਪ ਹੋ ਰਹੀ ਹੈ।
ਸੋਢੀ ਸਾਹਿਬ, ਇਹਦੇ ਵਿੱਚ ਪਬਲਿਕ ਦਾ, ਲੋਕਾਂ ਦਾ ਵੀ ਹੱਥ ਆ ਮਹਿੰਗਾਈ ਵਧਾਉਣ 'ਚ।
ਜੀ।
ਅੱਜ ਅਸੀਂ ਸਿਲੰਡਰਾਂ ਦੀ ਗੱਲ ਕਰਦੇ ਹਾਂ ਜੀ, ਕੁਛ ਕੁ ਸਾਲ ਪਿੱਛੇ ਚਲੇ ਜਾਓ ਜੀ, ਤੁਹਾਨੂੰ ਚੁੱਲ੍ਹਾ ਵੱਧ ਤੋਂ ਵੱਧ ਸਟੋਵ ਇਹ ਦਿਖਦਾ ਸੀ, ਚੁੱਲ੍ਹੇ 'ਚ ਬਾਲਣ ਦੀ ਜਿਹੜੀ ਕਰਨੀ ਪੈਂਦੀ ਸੀ, ਮਿਹਨਤ ਕਰਨੀ ਪੈਂਦੀ ਸੀ, ਉਹਦੇ ਤੋਂ ਲੋਕਾਂ ਨੇ ਸ਼ਾਰਟ ਟਾਈਮ ਦੇ ਵਿੱਚ ਵੱਧ ਚੀਜ਼ਾਂ ਬਣਾ ਲੈਣੀਆਂ।
ਜੀ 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 ਜੀ
ਉਸ ਟਾਈਮ ਦੇ ਚੱਕਰ ਦੇ ਵਿੱਚ ਆਉਣ ਦੇ ਚੱਕਰ 'ਚ, ਮਿਹਨਤ ਘੱਟ ਕਰਨ ਦੇ ਚੱਕਰ 'ਚ ਅਸੀਂ ਗੈਸ ਅੱਗੇ ਲੈ ਕੇ ਆ ਗਏ। ਅਸੀਂ ਅੱਜ ਇੰਨੇ ਮਜਬੂਰ ਹੋ ਗਏ ਹਾਂ ਵੀ ਜੇ ਇੱਕ ਬੰਦਾ ਵੀ ਆਪਣੇ ਘਰ ਦੇ ਵਿੱਚ ਰਹਿ ਰਿਹਾ, ਕਿਤੇ ਜਗ੍ਹਾ ਤੇ ਰਹਿ ਰਿਹਾ, ਉਹਨੂੰ ਸਿਲੰਡਰ ਰੱਖਣਾ ਜਾਂ ਗੈਸ ਰੱਖਣਾ ਜ਼ਰੂਰੀ ਹੋ ਗਿਆ ਜੀ। ਇਸ ਕਰਕੇ ਮਹਿੰਗਾਈ ਵੱਧ ਗਈ, ਕਿਉਂਕਿ ਲੋੜ ਵੱਧ ਗਈ ਜੀ।
ਜੀ। ਯਾਨੀ ਕਿ ਲੋਕਾਂ ਨੂੰ ਪੁਰਾਣੇ ਤਰੀਕੇ ਅਪਣਾਉਣ ਦੀ ਲੋੜ ਹੈ ਤਾਂ ਮਹਿੰਗਾਈ ਘਟ ਜਾਏਗੀ।
ਹਾਂ, ਜੇ ਸਰਕਾਰਾਂ ਕੁਝ ਨਹੀਂ ਕਰਨਗੀਆਂ, ਸਾਨੂੰ ਮੁੜ ਕੇ ਵਾਪਸ ਆਉਣਾ ਪਊਗਾ ਜੀ। ਸਾਨੂੰ ਹੱਥ ਦੇ ਨਾਲ ਮਿਹਨਤ ਕਰਨੀ ਪਊਗੀ, ਸਾਨੂੰ ਹੱਥ ਦੇ ਨਾਲ ਚੀਜ਼ਾਂ ਤਿਆਰ ਕਰਨੀਆਂ ਪੈਣਗੀਆਂ। ਜਿਹੜੀਆਂ ਚੀਜ਼ਾਂ ਮੈਨੂਅਲ ਤੇ, ਸਾਨੂੰ ਉਹਨਾਂ ਤੇ ਜਾਣਾ ਪਊਗਾ। ਸਰਕਾਰਾਂ ਨੇ ਕੁਝ ਕਰਨਾ ਤਾਂ ਹੈ ਨਹੀਂ, ਕਿਉਂਕਿ ਬਜਟ ਆਉਂਦਾ, ਪਤਾ ਨਹੀਂ ਕਿਹੜੇ ਕਿਹੜੇ ਖਾਤਿਆਂ 'ਚ ਕਿਹੜੇ ਕਿਹੜੇ ਹਿਸਾਬ ਨੂੰ ਲੋਕਾਂ ਨੂੰ ਫਾਇਦਾ ਮਿਲ ਜਾਂਦਾ ਜੀ। ਫਿਰ ਅਗਲੇ ਸਾਲ ਬਜਟ ਆ ਜਾਊਗਾ, ਇੱਕ ਨਹੀਂ ਉਹ ਤੋਂ ਅਗਲੇ ਸਾਲ ਸਰਕਾਰ ਬਦਲ ਜੂਗੀ ਜੀ।
ਸਹੀ ਗੱਲ ਹੈ, ਕਿਉਂਕਿ ਇਹ ਬਜਟ 2026 ਤੱਕ ਹੈ। ਤੁਹਾਨੂੰ ਦੱਸ ਦਿੰਦਾ ਕਿ ਇਹ 1 ਅਪ੍ਰੈਲ ਤੱਕ ਮੰਨਿਆ ਜਾਂਦਾ, ਇਹਨੂੰ 31 ਮਾਰਚ ਤੱਕ ਹੁੰਦਾ, ਪਰ ਇੱਕ ਸਾਲ ਦੇ ਵਿੱਚ ਬਹੁਤ ਕੁਝ ਚੇਂਜ ਹੋ ਜਾਂਦਾ ਹੈ। ਲੋਕਾਂ ਦੀ ਯਾਨੀ ਕਿ ਰੀੜ੍ਹ ਦੀ ਹੱਡੀਆਂ ਟੁੱਟ ਜਾਂਦੀਆਂ ਨੇ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ। ਤੇ ਡਾਕਟਰ ਸਾਹਿਬ, ਸੌਰੀ ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਆਪਣੇ ਜਿਹੜੇ ਬੱਚੇ ਨੇ ਗਰੀਬ ਘਰਾਂ ਦੇ, ਉਹਨਾਂ ਦੇ ਪੜ੍ਹਨ ਦੇ ਲਈ ਵਧੀਆ ਸਕੂਲ ਤਾਂ ਐਡਮਿਸ਼ਨ ਖੋਲ੍ਹੇ ਗਏ ਨੇ, ਪਰ ਉੱਥੇ ਟੀਚਰ ਨਹੀਂ ਹੈਗੇ, ਕਿ ਇਹਨਾਂ ਬਾਰੇ ਵੀ ਸੋਚਣਾ ਚਾਹੀਦਾ ਦੇਖੋ ਸਰਕਾਰਾਂ ਨੂੰ?
ਸੋਢੀ ਸਾਹਿਬ, ਤੁਸੀਂ ਸਰਕਾਰੀ ਸਕੂਲ ਦੀ ਗੱਲ ਕਰ ਲਈ ਜੀ।
ਜੀ।
ਅਸੀਂ ਵੀ ਸਰਕਾਰੀ ਸਕੂਲ ਨੂੰ ਐਪਰੀਸ਼ੀਏਟ ਕਰਦੇ ਹਾਂ, ਸਰਕਾਰ ਨੂੰ ਵੀ ਬਹੁਤ ਵਧੀਆ ਕੰਮ ਕਰਦੀ ਹੈ ਜੀ।
ਜੀ ਜੀ।
ਲੇਕਿਨ ਖਰੜ ਸਕੂਲ ਦੀ ਤੁਹਾਨੂੰ ਇੱਕ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਉੱਥੇ ਬੁਰਾਈ ਹੈ, ਲੇਕਿਨ ਬਹੁਤ ਅੱਛਾਈਆਂ ਵੀ ਦਿਖੀਆਂ।
ਜੀ।
ਲੇਕਿਨ ਇੱਕ ਦਿਨ ਖੁਦ ਮੈਂ ਆਪਣੀ ਗੱਲ ਦੱਸਦਾ, ਮੈਂ ਸਕੂਲ ਦੇ ਗੇਟ ਤੇ ਗਿਆ, ਯਾਰ ਦੋਸਤ ਦੀ ਲੜਕੀ ਖੜੀ ਸੀਗੀ, ਉਹ ਮੇਰੇ ਮੋਟਰਸਾਈਕਲ ਤੇ ਬੈਠ ਕੇ ਘਰ ਚਲੇ ਗਈ, ਕਹਿੰਦੀ ਪਾਪਾ ਨਹੀਂ ਆ ਰਹੇ। ਦੇਖੋ, ਸਕੂਲ ਵਾਲਿਆਂ ਨੂੰ ਕੋਈ ਪਤਾ ਨਹੀਂ ਬੱਚਾ ਕਿੱਥੇ ਹੈ।
ਟੀਚਰ ਨੂੰ ਕੋਈ ਪਤਾ ਨਹੀਂ, ਕਹਿਣ ਨੂੰ ਦੋ ਦੋ ਸਿਕਿਉਰਿਟੀ ਗਾਰਡ ਰੱਖੇ ਹੋਏ ਆ, ਬੱਚਾ ਕਿੱਦਾਂ ਚਲੇ ਜਾਵੇ ਕਿਸੇ ਦੇ ਨਾਲ ਬਿਨਾਂ ਸਕੂਲ ਨਾਲ ਗੱਲ ਕਰੇ ਤੇ ਜੀ।
ਜੀ
ਕਹਿਣ ਦਾ ਮਤਲਬ ਇਹ, ਉਹ ਸਿਰਫ ਨਾਂ ਹੀ ਦਿੱਤੇ ਵੇ ਆ ਜੀ, ਸਕੂਲ ਸਮਾਰਟ ਸਕੂਲ, ਐਮੀਨੇਸ਼ਨ ਫਲਾਣਾ ਨੇਸ਼ਨ ਫਲਾਣਾ, ਪਤਾ ਨਹੀਂ ਕਿਆ ਕਿਆ ਇਕੱਠਾ ਕਰਕੇ ਰੱਖਿਆ ਵਾ ਜੀ, ਲੇਕਿਨ ਗਰਾਊਂਡ ਜ਼ੀਰੋ ਤੇ ਵਰਕ ਕਰਨ ਦੀ ਜ਼ਰੂਰਤ ਹੈ।
ਜੀ।
ਮੈਂ ਇਹ ਨਹੀਂ ਕਹਿੰਦਾ ਵੀ ਖਰੜ ਸਕੂਲ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਸਿਸਟਮ ਠੀਕ ਨਹੀਂ, ਲੇਕਿਨ ਕਿਤੇ ਨਾ ਕਿਤੇ ਇਦਾਂ ਦੀ ਚੂਕ ਹੋ ਜਾਣੀ ਬਹੁਤ ਭਾਰੀ ਪੈ ਜਾਂਦੀ ਹੈ ਜੀ।
ਚਲੋ ਸ਼ਰਮਾ ਜੀ, ਇਹ ਤਾਂ ਹੁਣ ਦੇਖੋ ਆਉਣਾ ਸਮਾਂ ਦੱਸੇਗਾ ਕਿ ਸਰਕਾਰ ਅੱਜ ਬਜਟ ਦੇ ਵਿੱਚ ਔਰਤਾਂ ਨੂੰ 11-1100 ਦਿੰਦੀ ਹੈ ਜਾਂ ਸਿੱਖਿਆ ਲਈ ਕੁਝ ਕਰਦੀ ਹੈ। ਬੇਰੁਜ਼ਗਾਰ ਲਈ ਵੀ ਦਾਅਵਾ ਕੀਤਾ ਗਿਆ ਸਰਕਾਰ ਵੱਲੋਂ ਤੇ ਹਸਪਤਾਲਾਂ ਲਈ ਵੀ ਗੱਲਬਾਤ ਕੀਤੀ ਗਈ ਹੈ। ਇਹ ਤਾਂ ਆਉਣਾ ਸਮਾਂ ਦੱਸੇਗਾ, ਆਪਾਂ ਇਸ ਤੇ ਸ਼ਾਮੀ ਪੂਰੀ ਅਪਡੇਟ ਲਾਂਗੇ। ਤੇ ਤੁਸੀਂ ਸਰ ਹੁਣ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਸ਼ਰਮਾ ਜੀ ਬਹੁਤ ਬਹੁਤ ਧੰਨਵਾਦ ਜੀ।
ਹਾਂ ਸਰ, ਧਿਆਨ ਰੱਖਿਓ ਕਿਤੇ ਜਿਹੜਾ 100 ਰੁਪਇਆ ਤੁਸੀਂ ਉੱਪਰ ਕਹਿ ਰਹੇ ਹੋ ਤੁਹਾਨੂੰ ਨਾ ਦੇਣਾ ਪੈ ਜਾਵੇ, ਸਰਕਾਰ ਹਜ਼ਾਰੇ ਕਹਿੰਦੀ ਤੀ ਜੀ।
<laughs> ਨਹੀਂ ਨਹੀਂ, ਅੱਜ 1100 ਦੀ ਗੱਲ ਹੋਈ ਹੈ ਜੀ।
ਚਲੋ ਬਿਲਕੁਲ ਮਿਲਣਾ ਚਾਹੀਦਾ, ਇਸ ਤਾਂ ਕਹਿੰਦੇ ਹਜ਼ਾਰੇ ਦੇ ਦੇਣ ਜੀ, ਹਜ਼ਾਰ ਦੇ ਹਿਸਾਬ ਨਾਲ ਦੇ ਦੇਣ, ਫਿਰ ਵੀ ਵਿਚਾਰਿਆਂ ਦਾ ਜਿਨ੍ਹਾਂ ਨੇ ਉਮੀਦ ਰੱਖੀ ਉਹਨਾਂ ਦਾ ਕੁਝ ਬਣ ਜਾਊਗਾ।
ਹਾਂ ਹਾਂ, ਚਲੋ ਕੋਈ ਨਹੀਂ ਸ਼ਰਮਾ ਜੀ, ਜੋ ਵੀ ਅਪਡੇਟ ਹੋਗੀ ਆਪਾਂ ਦੁਬਾਰਾ ਇਸ ਤੇ ਲਾਈਵ ਹੋਵਾਂਗੇ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ, ਸਾਡੇ ਪੱਤਰਕਾਰ ਨੇ। ਉਹ ਜਿੱਥੇ ਬਜਟ ਸੈਸ਼ਨ ਪਾਸ ਹੋ ਰਿਹਾ ਹੋਇਆ ਚੱਲ ਰਿਹਾ ਵਿਧਾਨ ਸਭਾ, ਥੋੜੀ ਦੇਰ ਬਾਹਰ ਹੀ ਖੜੇ ਨੇ। ਤੇ ਜਿਹੜੀ ਗੱਲਬਾਤ ਹੋਈ ਹੈ ਕਿ ਹਰਪਾਲ ਚੀਮਾ ਨੇ ਅੰਦਰ ਆਪਣਾ ਬੈਗ ਖੋਲ੍ਹ ਲਿਆ ਤੇ 236,80,000 ਰੁਪਏ ਦਾ ਬਜਟ ਦੀ ਗੱਲਬਾਤ ਕੀਤੀ ਗਈ ਹੈ। ਅੱਜ ਉਹ ਲੋਕਾਂ ਨੂੰ ਫਾਇਦਾ ਹੋਏਗਾ। ਹੁਣ ਕੀ ਕੀ ਫਾਇਦਾ ਹੋਏਗਾ, ਇਹਨੂੰ ਬਹੁਤ ਸਮਾਂ ਲੱਗੇਗਾ। ਜੋ ਗੱਲਾਂ ਬਾਤਾਂ ਕੱਲ੍ਹ ਕੀਤੀਆਂ ਗਈਆਂ ਸੀ ਸਰਕਾਰ ਦੇ ਵੱਲੋਂ ਨੁਮਾਇੰਦਿਆਂ ਵੱਲੋਂ ਵੀ ਇੱਕ ਤਾਂ ਤੇਲ ਦੇ ਰੇਟ ਘੱਟ ਸਕਦੇ ਨੇ, ਇੱਕ ਔਰਤਾਂ ਨੂੰ ਜਿਹੜੀ ਗਰੰਟੀ ਸੀ ਪੈਸੇ ਦੇਣ ਦੀ ਉਹ ਪੂਰੀ ਹੋ ਸਕਦੀ ਹੈ, ਤੇ ਦੂਜਾ ਜਿਹੜਾ ਸਿੱਖਿਆ ਦਾ ਮਿਆਰ ਹੈ ਤੇ ਹਸਪਤਾਲਾਂ ਦੇ ਲਈ ਪੈਸੇ ਖਰਚੇ ਜਾਣਗੇ। ਹੁਣ ਦੋਸਤੋ, ਸਰਕਾਰਾਂ ਕਹਿੰਦੀਆਂ ਬਹੁਤ ਕੁਝ ਨੇ, ਬਜਟ ਤੋਂ ਪਹਿਲਾਂ ਲੋਕਾਂ ਨੂੰ ਬਹੁਤ ਆਸ ਹੁੰਦੀ ਹੈ, ਪਰ ਜਦੋਂ ਬਜਟ ਸੈਸ਼ਨ ਖਤਮ ਹੋ ਜਾਂਦਾ ਤਾਂ ਲੋਕ ਫਿਰ ਨਿਰਾਸ਼ ਹੀ ਦਿਖਾਈ ਦਿੰਦੇ ਨੇ। ਅਸੀਂ ਆਸ ਕਰਦੇ ਹਾਂ ਕਿ ਅੱਜ ਲੋਕਾਂ ਨੂੰ ਕਾਫੀ ਖੁਸ਼ੀ ਦੇਖਣ ਨੂੰ ਮਿਲੇ, ਕਿਉਂਕਿ ਲੋਕਾਂ ਨੇ ਬਹੁਤ ਆਸਾਂ ਲਾਈਆਂ ਹੋਈਆਂ ਨੇ। ਬਹੁਤ ਸਾਰੇ ਲੋਕ ਅੱਜ ਟੀਵੀ ਸਕਰੀਨ ਤੇ ਆਪਣਾ ਬਜਟ ਸੈਸ਼ਨ ਦੇਖ ਰਹੇ ਨੇ। ਸੋ ਦੋਸਤੋ, ਇਸ ਦੀ ਜੋ ਵੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਾ।